ਵਾਹਿਗੁਰੂ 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 ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਜੀ ਦਾ ਪਾਵਨ ਔਰ ਪਵਿੱਤਰ ਪ੍ਰਕਾਸ਼ ਪੁਰਬ ਦਿਹਾੜਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਹਰੇਕ ਦੇਸ਼ ਦੇ ਵਿੱਚ ਔਰ ਹਰੇਕ ਨਗਰ ਦੇ ਵਿੱਚ ਅੱਜ ਦਿਨ ਪੰਜ ਨਵੰਬਰ ਨੂੰ, ਦਿਨ ਬੁੱਧਵਾਰ, ਪੂਰਨਮਾਸ਼ੀ ਦੇ ਦਿਹਾੜੇ ਨੂੰ ਗੁਰੂ ਨਾਨਕ ਸਾਹਿਬ ਜੀ ਦਾ ਇਹ ਪਾਵਨ ਦਿਹਾੜਾ ਬੜੇ ਉੱਚੇ ਪ੍ਰਬੰਧਾਂ ਦੇ ਨਾਲ ਸਭ ਨਗਰਾਂ, ਸਭ ਪਿੰਡਾਂ, ਇਲਾਕਿਆਂ 'ਚ ਮਨਾਇਆ ਗਿਆ। ਇਸੇ ਤਰ੍ਹਾਂ ਪਿੰਡ ਨੰਗਰ ਪਿੰਡ ਮੰਨਣ ਦੀ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਤਿਲ ਫੁੱਲ ਭੇਟਾਵਾਂ ਇਕੱਤਰ ਕਰਕੇ ਗੁਰੂ ਮਹਾਰਾਜ ਜੀਆਂ ਨੂੰ ਯਾਦ ਕਰਦਿਆਂ ਹੋਇਆਂ ਪਰਸੋਂ ਰੋਜ਼ ਤੋਂ ਪਾਵਨ ਔਰ ਪਵਿੱਤਰ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦੇ ਅਖੰਡ ਪਾਠ, ਜਿੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਇਸ ਨਗਰ ਦੇ ਵਿੱਚ ਚਰਨ ਪਾਏ ਨੇ, ਤੇ ਗੁਰੂ ਸਾਹਿਬ ਜੀਆਂ ਦੀ ਯਾਦ ਦੇ ਵਿੱਚ ਸੰਗਤ ਦੇ ਵੱਲੋਂ ਗੁਰਦੁਆਰਾ ਸ਼੍ਰੀ ਨਾਨਕ ਦਰਬਾਰ ਬਹੁਤ ਸੁੰਦਰ ਇਮਾਰਤ ਸਜਾਈ ਗਈ। ਇਸ ਸੁੰਦਰ ਗੁਰਦੁਆਰਾ ਸਾਹਿਬ ਵਿਖੇ ਪਰਸੋਂ ਰੋਜ਼ ਤੋਂ ਪਾਵਨ ਪਵਿੱਤਰ ਗੁਰੂ ਕੀ ਬਾਣੀ ਦੇ ਅਖੰਡ ਪਾਠ ਸਾਹਿਬ ਆਰੰਭ ਹੋਏ, ਜਿਨ੍ਹਾਂ ਦੇ ਅੱਜ ਪਾਵਨ ਪਵਿੱਤਰ ਬਾਣੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਮਾਤਰ ਦਸ ਵਜੇ ਦੇ ਨਾਲ ਪਾਏ ਗਏ। ਉਪਰੰਤ ਯੋਗ ਪ੍ਰਬੰਧ ਕਰਦਿਆਂ ਹੋਇਆਂ ਖੁੱਲੇ ਪੰਡਾਲ ਸਜਾਏ ਗਏ, ਜਿਨ੍ਹਾਂ ਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਰੂਪ ਪਲੰਘਿਆਂ ਦੇ ਉੱਪਰ ਸੱਜ ਕੇ ਪ੍ਰਕਾਸ਼ਮਾਨ ਹੋ ਕੇ ਉਪਰੰਤ ਸੋ ਪੰਥ ਦੇ ਮਹਾਨ ਕਥਾਵਾਚਕ ਰਾਗੀ ਸਿੰਘ, ਢਾਡੀ ਜਥੇ, ਕਵੀਸ਼ਰੀ ਵਾਰਾਂ ਹੋਈਆਂ ਔਰ ਸਾਰੀ ਹੀ ਸੰਗਤ ਨੇ ਸ਼ਮੂਲੀਅਤ ਕੀਤੀ। ਗੁਰੂ ਕੇ ਲੰਗਰ ਅਤੁੱਟ ਵਰਤੇ। ਪੁੱਛ ਸਕਦੇ ਹੋ।
सारी आप गुरुपुरब के अवसर पर संगत को आप क्या मैसेज देना चाहते हो?
ਸੋ ਅਸੀਂ ਸਾਰੀ ਸੰਗਤ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਧਰਤੀ ਤੇ ਆ ਕੇ ਜੋ ਲੋਕ ਅਗਿਆਨਤਾ ਦੇ ਵਿੱਚ ਫਸੇ ਸੀ, ਜਿਹੜੇ ਰਾਜੇ ਹੋਏ ਰਿਸ਼ਵਤੀ, ਰਾਜੇ ਰਿਸ਼ਵਤਾਂ ਲੈਣ ਲੱਗ ਪਏ ਤੇ ਕਾਜੀ ਜਿਹੜੇ ਉਹ ਵੱਢੀਆਂ ਲੈਣ ਲੱਗ ਪਏ ਔਰ ਧਰਮ ਪੰਖ ਕਰ ਉੱਡ ਰਿਹਾ। ਇਸ ਧਰਤੀ ਤੇ ਜਿਹੜਾ ਧਰਮ ਨਾਂ ਦੀ ਕੋਈ ਚੀਜ਼ ਨਹੀਂ ਸੀ ਰਹਿ ਗਈ। ਧਰਮ ਜਿਹੜਾ ਸੀ ਉਹ ਸਾਰੀਆਂ ਥਾਵਾਂ ਤੋਂ ਮਿਟ ਗਿਆ ਸੀ। ਗਰੀਬ ਦੇ ਨਾਲ ਜਿਹੜਾ ਸੀ ਬੜਾ ਜ਼ੁਲਮ ਵਰਤਣ ਲੱਗ ਪਿਆ। ਗਰੀਬ ਦੀ ਕਿਤੇ ਵੀ ਸੁਣਵਾਈ ਨਹੀਂ ਸੀ ਹੁੰਦੀ ਤੇ ਨਾ ਗਰੀਬ ਨੂੰ ਰੋਟੀ ਪਾਣੀ ਮਿਲਦਾ ਸੀ। ਇਸ ਸਮੇਂ ਨੂੰ ਵੇਖ ਕੇ ਜਦੋਂ ਧਰਤੀ ਤੇ ਬੜਾ ਪਾਪ ਵੱਧ ਗਿਆ, ਉਸ ਸਮੇਂ ਧਰਤੀ ਨੇ ਉਸ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਬੇਨਤੀ ਕੀਤੀ ਕਿ ਮੈਂ ਭਾਰ ਨਹੀਂ ਸਹਾਰ ਸਕਦੀ, ਕਿਉਂਕਿ ਸਿੱਖੀ ਦੇ ਵਿੱਚ ਇੱਕ ਬੜਾ ਸੋਹਣਾ ਬਚਨ ਹੈ ਗੁਰੂ ਗ੍ਰੰਥ ਸਾਹਿਬ ਜੀਆਂ ਦਾ, ਸਿੱਖ ਇਤਿਹਾਸ ਦਾ, ਕਿ ਧਰਤੀ ਜਿਹੜੀ ਆ ਉਹਨੂੰ ਸਭ ਤੋਂ ਜ਼ਿਆਦਾ ਭਾਰ ਅਕਿਰਤ ਘਣ ਲੋਕਾਂ ਦਾ ਮਿਲਦਾ, ਜਿਸ ਕਰਕੇ ਧਰਤੀ ਤੋਂ ਪਾਪ ਦਾ ਭਾਰ ਨਾ ਸਹਾਰਿਆ ਗਿਆ ਤੇ ਉਹਨੇ ਬੇਨਤੀ ਕੀਤੀ ਕਿ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਕਿ ਮੇਰਾ ਭਾਰ ਲੱਥ ਜਾਵੇ। ਫਿਰ ਉਹ ਬੇਨਤੀ ਅਕਾਲ ਪੁਰਖ ਵਾਹਿਗੁਰੂ ਨੇ ਸੁਣ ਕੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੂੰ ਇਸ ਧਰਤੀ ਤੇ ਭੇਜਿਆ। ਤੇ ਅਸੀਂ ਇਹੋ ਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਸਾਰੇ ਨਗਰ ਵਾਲੇ, ਅੱਜ ਵੀ, ਪਹਿਲਾਂ ਵੀ, ਜਦੋਂ ਕਿਤੇ ਵੀ ਅਸੀਂ ਇਹ ਸਮਾਗਮ ਮਨਾਏ ਆ ਤੇ ਇੱਕੋ ਹੀ ਸੁਨੇਹਾ ਦਿੱਤਾ ਵੀ ਜਿਸ ਕਾਰਜ ਦੇ ਲਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇਸ ਧਰਤੀ ਤੇ ਆਏ ਆ, ਉਹ ਕਾਰਜ ਅਸੀਂ ਯਾਦ ਰੱਖੀਏ ਤੇ ਗੁਰੂ ਸਾਹਿਬ ਜੀਆਂ ਦੀ ਖੁਸ਼ੀ ਨੂੰ ਵੱਧ ਤੋਂ ਵੱਧ ਆਪਣੇ ਹਿਰਦੇ 'ਚ ਵਸਾਈਏ, ਕਿਉਂਕਿ ਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਗਰੀਬ ਤੇ ਗਊ ਦੀ ਰੱਖਿਆ ਕੀਤੀ ਹੈ। ਸੋ ਅੱਜ ਗਰੀਬ ਵੀ ਰੁਲ ਰਹੇ ਨੇ ਤੇ ਗਊਆ, ਜਿਨ੍ਹਾਂ ਨੂੰ ਆਪਾਂ ਹਿੰਦੂ ਧਰਮ ਦੇ ਵਿੱਚ ਗਊ ਮਾਤਾ ਕਹਿੰਦੇ, ਸੋ ਉਹ ਵੀ ਸੜਕਾਂ ਤੇ ਰੁਲ ਰਹੀਆਂ। ਅਸੀਂ ਇਹੋ ਹੀ ਸੁਨੇਹਾ ਦਿੰਦੇ ਹਾਂ ਕਿ ਗਰੀਬਾਂ ਨੂੰ ਵੀ ਸਾਂਭੀਏ, ਗਊਆਂ ਨੂੰ ਵੀ ਸਾਂਭੀਏ ਤੇ ਹਰੇਕ ਦਾ ਸਾਥ ਦਈਏ। ਹੋਰ ਪੁੱਛ ਲਓ।
जैसे कि बाबा जी, नौजवान पीढ़ी नशे में बर्बाद हो रही है, आने वाली नौजवान पीढ़ी को आप क्या मैसेज देना चाहते हो?
ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਹੈ, ਇਸ ਨੂੰ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਅਗਲਾ ਸਿਧਾਂਤ ਹੈ ਦਸਵੇਂ ਜਾਮੇ ਦੇ ਵਿੱਚ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦਾ ਹੀ ਰੂਪ ਨੇ। ਤੇ ਅਸੀਂ ਨਸ਼ੇ ਤੋਂ ਛੁਟਕਾਰਾ ਪਾਉਣ ਦੇ ਲਈ ਇਹੋ ਸੁਨੇਹਾ ਦਿੰਦੇ ਹਾਂ, ਪੀਵੋ ਪਹੁਲ ਖੰਡ ਧਾਰ ਹੋਏ ਜਨਮ ਸੁਹੇਲਾ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤੇ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਨਾਲ ਜੁੜੀਏ। ਸੋ ਇੱਥੇ ਗੁਰੂ ਪਿਆਰਿਓ ਬਹੁਤ ਵੱਡਾ ਪ੍ਰਬੰਧ ਕੀਤਾ ਗਿਆ ਕਮੇਟੀ ਪ੍ਰਬੰਧਕ ਵੀਰਾਂ ਵੱਲੋਂ, ਤੇ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੇ ਵੀ ਸਾਡਾ ਬੜਾ ਸਾਥ ਦਿੱਤਾ।
ਸਾਰੀ ਸੰਗਤ ਵੱਲੋਂ।
ਸਾਰੀ ਸੰਗਤ ਵੱਲੋਂ ਨਿਊਜ਼ ਟਾਈਮ ਨਿਊਜ਼ ਚੌਵੀ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਇਸ ਨਗਰ ਦੇ ਵਿੱਚ ਆ ਕੇ ਸਾਡੀ ਬੇਨਤੀ, ਸਾਡਾ ਸੁਨੇਹਾ ਦੇਸ਼ਾਂ ਵਿਦੇਸ਼ਾਂ 'ਚ ਪਹੁੰਚਾਉਣ ਦਾ ਯਤਨ ਕੀਤਾ। ਅਸੀਂ ਚੈਨਲ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸਾ ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਪਿੰਡ ਮੰਨਣ ਵੱਲੋਂ ਜਿੱਥੇ ਜਿੱਥੇ ਤਿੰਨ ਫੁੱਲ ਜੋ ਸੰਗਤ ਵੱਲੋਂ ਪਾਇਆ ਗਿਆ, ਉਹ ਸਾਰਾ ਜੀ ਆਇਆਂ ਧੰਨਵਾਦ। ਚੜ੍ਹਦੀ ਕਲਾ ਬਖਸ਼ੇ ਛੋਟੇ ਬੱਚਿਆਂ ਨੂੰ ਵੀ, ਵੱਡਿਆਂ ਬਜ਼ੁਰਗਾਂ ਨੂੰ, ਮਾਈਆਂ ਨੂੰ, ਜਿਨ੍ਹਾਂ ਗੁਰੂ ਘਰ ਦੀਆਂ ਪਰਸੋਂ ਦੀਆਂ ਸੇਵਾਵਾਂ ਕਰਦੇ ਨੇ। ਤਿੰਨ ਫੁੱਲ ਸੇਵਾ ਅਹ, ਸਫਲ ਕਰਨੀ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।